ਭਾਜੀ, ਕੀ ਨਾਮ ਜੀ ਤੁਹਾਡਾ ਤੇ ਕਿਹੜੀ ਵਾਰਡ ਤੋਂ ਤੇ ਕੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ, ਕੀ ਮਾਮਲਾ ਜੀ?
ਹਾਂਜੀ ਹਾਂਜੀ ਮੈਂ ਜੀ ਗੌਰਵ ਅਗਰਵਾਲ, district joint secretary, Aam Aadmi party youth. ਤੇ ਮੈਂ, ਅਹ, ਮੈਂ ਪਾਰਟੀ ਦੀ ਬੜੀ ਸੇਵਾ ਕੀਤੀ ਜੀ, ਤਕਰੀਬਨ ਤਿੰਨ ਚਾਰ ਸਾਲਾਂ ਤੋਂ ਪਾਰਟੀ ਦੇ ਨਾਲ ਲੱਗਿਆ ਰਿਹਾ। ਪਾਰਟੀ ਨੇ ਜਿੱਥੇ ਜਿੱਥੇ ਵੀ ਮੇਰੀ ਡਿਊਟੀ ਲਗਾਈ, ਬੜੇ ਤਹਿ ਦਿਲੋਂ ਮੈਂ ਉਸ ਡਿਊਟੀ ਨੂੰ ਪੂਰਾ ਖਰਾ ਉਤਰਿਆ, ਨਿਭਾਇਆ। ਜੇ ਪਾਰਟੀ ਗੁਜਰਾਤ ਇਲੈਕਸ਼ਨ ਮੇਰੀ ਡਿਊਟੀ ਲਗਾਈ, ਮੈਂ ਦਸ ਦਿਨ ਆਪਣੀ ਪਰਸਨਲ ਗੱਡੀ ਲੈ ਕੇ ਇੱਥੋਂ ਪਰਸਨਲ ਸਾਰਾ ਖਰਚਾ ਕਰਕੇ ਉੱਥੇ ਡਿਊਟੀ ਕਰਕੇ ਆਇਆ। ਉਸ ਤੋਂ ਬਾਅਦ ਹਿਮਾਚਲ ਇਲੈਕਸ਼ਨ 'ਚ ਮੈਂ ਹਿਮਾਚਲ ਇਲੈਕਸ਼ਨ ਮੇਰੀ ਸ਼ਾਹਪੁਰ ਡਿਊਟੀ ਲੱਗੀ ਸੀ, ਉੱਥੇ ਵੀ ਮੈਂ ਇੱਕ ਹਫ਼ਤਾ ਰਹਿ ਕੇ ਆਪਣੇ ਖਰਚੇ ਤੇ ਹੋਟਲ 'ਚ ਸਟੇ ਸਾਰਾ ਕੁਝ ਆਪਣੇ ਕੋਲੋਂ ਕਰਕੇ ਪਾਰਟੀ ਦੀ ਡਿਊਟੀ ਕੀਤੀ। ਉਸ ਤੋਂ ਬਾਅਦ ਜਲੰਧਰ ਦੋਨੋਂ ਜਿਮਨੀ ਚੋਣਾਂ ਵਿੱਚ, ਡੇਰਾ ਬਾਬਾ ਨਾਨਕ ਵਿੱਚ ਮੈਂ ਯੂਨਿਟ ਪ੍ਰਭਾਰੀ ਦੇ ਤੌਰ ਤੇ, ਚਾਰ ਵਾਰਡਾਂ ਸੀਗੀਆਂ ਮੇਰੇ ਕੋਲ, ਉੱਥੇ ਵੀ ਮੈਂ ਡਿਊਟੀ ਦਿੱਤੀ ਹੈ। ਤੇ ਪਲੱਸ ਜਿੱਥੇ ਜਿੱਥੇ ਹੋਰ ਵੀ ਮੇਰੀ ਪਾਰਟੀ ਨੇ ਜਿੱਥੇ ਜਿੱਥੇ ਡਿਊਟੀ ਲਗਾਈ, ਕੋਈ ਰੈਲੀਆਂ 'ਚ ਕਿਸੇ ਤਰ੍ਹਾਂ ਦੀ ਵੀ, ਕੋਈ ਬੱਸਾਂ ਦੀ ਜੋ ਡਿਊਟੀ ਲੱਗੀ, ਅਸੀਂ ਪੂਰੀ ਪਾਰਟੀ ਲਈ ਹਰ ਜਗ੍ਹਾ ਨਾਲ ਮੋਢੇ ਨਾਲ ਮੋਢਾ ਲਾ ਕੇ ਪਾਰਟੀ ਲਈ ਖੜੇ ਹੋਏ ਹਾਂ। ਤੇ ਕੁਛ ਅੱਜ ਅ, ਜਦੋਂ ਲਿਸਟ ਆਈਆਂ ਤੇ ਮੈਨੂੰ ਬੜਾ ਫੀਲ ਹੋਇਆ ਕਿ ਪਾਰਟੀ ਨੇ ਮੇਰੀ ਟਿਕਟ ਕੱਟੀ ਗਈ ਹੈ ਪਾਰਟੀ ਵੱਲੋਂ। ਮਗਰ ਪਾਰਟੀ ਦੇ ਐਂਡ ਤੋਂ ਪਤਾ ਲੱਗਿਆ ਮੈਨੂੰ ਕਿ ਪਾਰਟੀ ਦੀ ਜਿਹੜੀ ਟਿਕਟ ਕੱਟੀ ਗਈ ਹੈ, ਉਹ ਐਮਐਲਏ ਸਾਹਿਬ ਦੇ ਕਹਿਣ ਤੇ ਟਿਕਟ ਕੱਟੀ ਗਈ ਹੈ।
ਕੀ ਨਾਮ ਹੈ ਐਮਐਲਏ ਸਾਹਿਬ?
ਐਮਐਲਏ ਡਾਕਟਰ ਜਸਵੀਰ ਸਿੰਘ ਸੰਧੂ, ਹਲਕਾ ਵੈਸਟ ਤੋਂ ਐਮਐਲਏ ਆ। ਅ, ਉਹਨਾਂ ਦੇ ਵੱਲੋਂ ਮੈਨੂੰ ਕੁਝ ਦਿਨ ਪਹਿਲਾਂ ਵਰੁਣ ਬਮਰਾ ਜੀ ਗਏ ਨੇ, ਉਹਨਾਂ ਦੇ ਅ, ਸਲਾਹਕਾਰ ਜਿਹੜੇ ਚੰਡੀਗੜ੍ਹ ਦੇਖਦੇ ਨੇ ਸਾਰਾ, ਉਹਨਾਂ ਵੱਲੋਂ ਮੈਨੂੰ ਬੁਲਾਇਆ ਗਿਆ ਸੀਗਾ ਤੇ ਕੁਝ ਡਿਮਾਂਡ ਕੀਤੀ ਗਈ ਸੀਗੀ ਕਿ ਤੁਹਾਡੀ ਉੱਥੋਂ ਵਾਰਡ ਤੋਂ, ਇੰਪੀਰੀਅਲ ਸਿਟੀ ਤੋਂ ਕੋਈ ਕੈਂਡੀਡੇਟ ਹੈ, ਉਹ ਪੱਚੀ ਲੱਖ ਰੁਪਏ ਆਫਰ ਕਰ ਰਿਹਾ, ਕਿ ਤੂੰ ਤੁਸੀਂ ਖਰਚਾ ਕਰ ਸਕਦੇ ਹੋ ਇੰਨਾ? ਤੇ ਮੇਰੇ ਵੱਲੋਂ ਸਾਫ਼ ਮਨਾਹੀ ਕਰ ਦਿੱਤੀ ਗਈ। ਮੈਂ ਕਿ ਮੈਂ ਪੱਚੀ ਹਜ਼ਾਰ ਰੁਪਈਆ ਵੀ ਟਿਕਟ ਲੈਣ ਲਈ ਨਹੀਂ ਕਰਨਾ, ਕਿਉਂਕਿ ਮੈਂ ਤੇ ਪਹਿਲੇ ਹੀ ਤੁਹਾਨੂੰ ਬੜੇ ਪੇ ਕਰ ਚੁੱਕਾ ਹਾਂ। ਮੈਂ ਤੇ ਤੁਹਾਡੇ ਇਲੈਕਸ਼ਨਾਂ ਵਿੱਚ, ਐਮਐਲਏ ਸਾਹਿਬ ਦੇ ਇਲੈਕਸ਼ਨ ਤੋਂ ਬਾਅਦ ਜਦੋਂ ਉਹਨਾਂ ਦਾ ਨਾਮ ਐਮਐਲਏ ਸਾਹਿਬ ਦਾ ਲਿਸਟਾਂ ਵਿੱਚ ਆ ਰਿਹਾ ਸੀਗਾ ਕਿ ਮੰਤਰੀ ਦੀ ਦੌੜ ਵਿੱਚ ਸੀਗੇ, ਇਹ ਦੇਖੋ ਮੇਰੇ ਕੋਲ ਸਾਰੇ ਔਨ ਰਿਕਾਰਡ ਐਮਐਲਏ ਜਸਬੀਰ ਸਿੰਘ ਸੰਧੂ ਬਾਈ ਡੇਟਡ ਛੱਬੀ ਤਿੰਨ ਨੂੰ ਚਾਰ ਲੱਖ ਰੁਪਈਆ ਉਦੋਂ ਮੈਂ ਉਹਨਾਂ ਨੂੰ ਪੇ ਕੀਤਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਹੋਰ ਪੈਸੇ ਚਾਹੀਦੇ ਜੀ, ਮੈਂ ਦਿੱਲੀ ਹੋਰ ਪੈਸੇ ਦੇਣੇ ਮੈਂ ਡੇਢ ਕਰੋੜ ਰੁਪਈਆ ਮੈਂ ਦੇ ਚੁੱਕਾ, ਮੈਂ ਹੋਰ ਅੱਗੇ ਦਿੱਲੀ ਪੇ ਕਰਨਾ। ਉਸ ਤੋਂ ਬਾਅਦ ਉੱਨੀ ਚਾਰ ਨੂੰ ਫਿਰ ਮੇਰੇ ਕੋਲੋਂ ਉਹਨਾਂ ਨੇ ਢਾਈ ਲੱਖ ਰੁਪਏ ਮੰਗਿਆ, ਮੈਂ ਸਵਾ ਦੋ ਲੱਖ ਰੁਪਇਆ ਫਿਰ ਇਹਨਾਂ ਨੂੰ ਪੇ ਕੀਤਾ। ਤੇ ਉਸ ਤੋਂ ਬਾਅਦ ਵੀ ਚਲੋ ਮੰਤਰੀ ਨਹੀਂ ਬਣੇ ਤੇ ਅੱਜ ਵੀ ਮੇਰੇ ਕੋਲ ਪੱਚੀ ਲੱਖ ਦੀ ਆਫਰ ਹੋਈ। ਮੈਂ ਇਹਨਾਂ ਨੂੰ ਅਹ, ਮੈਂ ਕਿਹਾ ਜੀ ਮੈਂ ਪੱਚੀ ਹਜ਼ਾਰ ਰੁਪਈਆ ਟਿਕਟ ਲਈ ਪੇ ਨਹੀਂ ਕਰਨਾ, ਮੇਰੇ ਲਈ ਸੰਗਠਨ ਖੜਾ, ਮੈਂ ਸੰਗਠਨ ਦੀ ਬੜੀ ਸੇਵਾ ਕੀਤੀ ਆ। ਤੇ ਫਿਰ ਸਾਫ਼ ਸ਼ਬਦਾਂ ਵਿੱਚ ਮੈਨੂੰ ਕਿਹਾ ਗਿਆ ਕਿ ਫਿਰ ਸੰਗਠਨ ਹੀ ਤੁਹਾਡੀ ਟਿਕਟ ਓਕੇ ਕਰਾਏਗਾ, ਮੇਰੇ ਵੱਲੋਂ ਸੌ ਪਰਸੈਂਟ ਟਿਕਟ ਨਹੀਂ ਤੁਹਾਨੂੰ ਮਿਲੇਗੀ।
ਮਤਲਬ ਇਹ ਤੇ ਦਾਅਵਾ ਕਰਦੇ ਸੀ ਕਿ ਐਮਐਲਏ ਨੇ ਟਿਕਟ ਕਟਾਈ ਤੁਹਾਡੀ?
ਬਿਲਕੁਲ ਜੀ, ਬਿਲਕੁਲ ਦਾਅਵਾ ਕਰਦਾ। ਅਸੀਂ ਪਾਰਟੀ ਦੇ ਸਿਪਾਹੀ ਸੀਗੇ। ਪਾਰਟੀ ਨੇ ਸ- ਜਿੰਨੀ ਵੀ ਕਮੇਟੀ 'ਚ ਮੈਂਬਰ ਸੀਗੇ, ਸਾਰਿਆਂ ਨੇ ਮੇਰੇ ਉੱਤੇ ਸਟੈਂਡ ਲਿੱਤਾ। ਸਿਰਫ ਐਮਐਲਏ ਨੇ ਹੀ ਠੋਸ ਓਪੋਜ਼ਿਟ ਮੇਰੇ ਵੱਲੋਂ ਗੱਲ ਕੀਤੀ ਗਈ ਹੈ। ਪਿੱਛੇ ਜੀ ਕੁਝ ਆਪਣੇ ਪੰਚਾਇਤੀ ਇਲੈਕਸ਼ਨ ਵੀ ਸੀਗੇ। ਪੰਚਾਇਤੀ ਇਲੈਕਸ਼ਨ ਵਿੱਚ ਵੀ ਇਹਨਾਂ ਨੇ ਮੈਨੂੰ ਫੋਰਸਫੁਲੀ ਕਿਹਾ, ਚਲੋ ਕਿ ਗੌਰਵ, ਤੂੰ ਜਿਹੜਾ ਪੰਚਾਇਤੀ ਏਰੀਆ ਉਤੋਂ ਆਪਣੇ ਵਾਈਫ ਦੇ ਪੇਪਰ ਭਰ। ਅਜੇ ਕਿ ਮੇਰਾ ਏਰੀਆ ਨਹੀਂ ਸੀ ਪੈਂਦਾ ਤੇ ਮੈਂ ਇਹਨਾਂ ਦੇ ਕਹਿਣ ਤੇ ਉਦੋਂ ਵੀ ਪੇਪਰ ਭਰੇ। ਪੇਪਰ ਭਰਨ ਤੋਂ ਬਾਅਦ ਇਹਨਾਂ ਨੇ ਸਾਡੇ ਕੁਝ ਦੋ ਮੈਂਬਰਾਂ ਦੇ ਪੇਪਰ ਖੁਦ ਹੀ ਕਟਵਾ ਦਿੱਤੇ। ਪੇਪਰ ਕਟਵਾਉਣ ਤੋਂ ਬਾਅਦ ਜਦੋਂ ਫਿਰ ਮੈਨੂੰ ਕਿਹਾ ਗਿਆ ਕਿ ਤੁਸੀਂ ਪੇਪਰ ਵਾਪਸ ਲਓ, ਪੇਪਰ ਵਾਪਸ ਕਰਨ ਤੋਂ ਬਾਅਦ ਮੇਰੇ ਇੱਥੇ ਦੁਕਾਨ ਦੇ ਉੱਤੇ ਹੀ ਹਮਲਾ ਹੋਇਆ, ਪੰਦਰਾਂ ਤੋਂ ਵੀਹ ਬੰਦੇ ਆਏ ਨੇ। ਉਹਦੀ ਵੀ ਕੰਪਲੇਂਟ ਮਾਨਯੋਗ ਸੀਪੀ ਸਾਹਿਬ ਨੂੰ ਮੈਂ ਕੰਪਲੇਂਟ ਕੀਤੀ ਸੀ, ਇਹ ਕੰਪਲੇਂਟ ਨੰਬਰ ਹੈ। ਉਹਦਾ ਵੀ ਅੱਜ ਤੱਕ ਡੇਢ ਮਹੀਨੇ, ਦੋ ਮਹੀਨੇ ਤੋਂ ਤਕਰੀਬਨ ਕੋਈ ਵੀ ਐਕਸ਼ਨ ਨਹੀਂ ਹੋਇਆ ਤੇ ਉਹ ਵੀ ਅਹ, ਮੈਂ ਚੱਕਰ ਮਾਰ ਮਾਰ ਥੱਕ ਗਿਆ ਏਸੀਪੀ ਸਾਹਿਬ ਕੋਲ, ਸ਼ਿਵਦਰਸ਼ਨ ਜੀ ਕੋਲ, ਤੇ ਕੋਈ ਵੀ ਉਹ ਐਫ ਆਈ ਆਰ ਦਰਜ ਨਹੀਂ ਹੋਈ, ਜਿਹਦੀ ਕਿ ਸੀਸੀਟੀਵੀ ਫੁਟੇਜ ਮੇਰੇ ਕੈਮਰੇ ਸਾਰੇ ਇੱਥੇ ਲੱਗੇ ਸੀਗੇ, ਜੋ ਕਰਕੇ ਹਰ- ਮੇਰੇ ਨਾਲ ਅਹ, ਕਰਕੇ ਗਏ ਆ। ਸਾਰੀ ਰਿਕਾਰਡਿੰਗ ਵੀ ਮੈਂ ਏਸੀਪੀ ਸਾਹਿਬ ਨੂੰ ਵੀ ਦੇ ਦਿੱਤੀ, ਉਹ ਵੀ ਇਹਨਾਂ ਦੇ ਕਹਿਣ ਦੇ ਉੱਤੇ ਕੋਈ ਵੀ ਅਹ, ਉਹਦੇ ਤੇ ਐਕਸ਼ਨ ਨਹੀਂ ਲਿੱਤਾ ਗਿਆ।
ਹੁਣ ਤੁਹਾਡੇ ਕੋਲ ਕਿਹਾ ਕਿ ਵਰੁਣ ਬਮ- ਬਮਰਾਈ ਦੇ ਥਰੂ ਉਹਨਾਂ ਨੇ ਪੈਸੇ ਮੰਗੇ?
ਜੀ, ਵਰੁਣ ਬਮਰਾ ਜੀ ਸੀ ਇਹਨਾਂ ਦਾ ਦਲਾਲ ਜੀ। ਸਾਰੇ ਪੈਸੇ ਇੱਧਰ ਉੱਧਰ ਵ- ਵਰੁਣ ਬਮਰਾ ਜੀ ਕੋਲੋਂ ਹੀ ਸਾਰਿਆਂ ਨੂੰ ਆਫਰਾਂ ਕੇ ਕਰਵਾਈਆਂ ਕੀਤੀਆਂ ਗਈਆਂ। ਜਿੰਨੀਆਂ ਵੀ ਟਿਕਟਾਂ ਮਿਲੀਆਂ, ਤੁਸੀਂ ਦੇਖ ਸਕਦੇ ਹੋ, ਜਿਹੜੇ ਪਾਰਟੀ ਦੇ ਵਰਕਰਾਂ ਦੇ ਕਈਆਂ ਦੀ ਟਿਕਟਾਂ ਕੱਟੀਆਂ ਗਈਆਂ। ਕੁਝ ਬਹੁਤ ਪੁਰਾਣੇ ਜਿਹੜੇ ਸੰਗਠਨ ਦੇ ਬੰਦੇ ਸੀ, ਉਹਨਾਂ ਨੂੰ ਟਿਕਟਾਂ ਮਿਲੀਆਂ, ਜਿਹੜੇ ਕਿ ਪੈਸੇ ਪੇ ਨਹੀਂ ਸੀ ਕਰ ਸਕਦੇ। ਜਿਹੜੇ ਪੈਸੇ ਪੇ ਕਰ ਸਕਦੇ ਸੀ, ਉਹਨਾਂ ਕੋਲੋਂ ਪੈਸੇ ਪੇ ਕਰਕੇ ਹੀ ਟਿਕਟਾਂ ਮਿਲਣੀਆਂ ਸੀਗੀਆਂ।
ਸਾਹਮਣੇ
ਇਹ ਜਿਹੜੀ ਵਾਰਡ ਹੈ, ਜਨਰਲ ਹੈ ਕਿ ਐਸਸੀ ਹੈਗੀ?
ਵਾਰਡ ਜੀ ਜਨਰਲ, ਜੈਂਟਸ ਜਨਰਲ ਸੀਗੀ। ਇਹਦੇ ਵਿੱਚੋਂ ਵੀ ਇਹ ਵੀ ਇੱਕ ਚੀਜ਼ ਬੜੀ ਨੋਟ ਕਰਨ ਵਾਲੀ ਹੈ ਕਿ ਇਹਦੇ ਵਿੱਚ ਵੀ ਜਿਹੜੀ ਵਾਰਡ ਜਨਰਲ ਸੀ, ਇਹਦੇ ਵਿੱਚ ਵੀ ਬੀਸੀ ਵਰਗ ਤੋਂ ਟਿਕਟ ਦਿੱਤੀ ਗਈ ਹੈ। ਜਨਰਲ ਕੈਟਾਗਰੀ ਨਾਲ ਵਿਤਕਰਾ ਕੀਤਾ ਗਿਆ ਤੇ ਇੱਥੇ ਬੜੀ ਹਿੰਦੂ ਵੋਟ ਬਹੁਤ ਜ਼ਿਆਦਾ। ਤੁਸੀਂ ਐਮਪੀ ਦੇ ਇਲੈਕਸ਼ਨ ਦੇਖੋ ਕਿ ਅਹ, ਬੜਾ ਸੱਠ ਪਰਸੈਂਟ ਵੋਟ ਬੀਜੇਪੀ ਨੂੰ ਪਈ ਸੀ ਤੇ ਉਹਦਾ ਵੀ ਇਹਨਾਂ ਨੂੰ ਕਾਫੀ ਇਸ ਸੀਟ ਤੇ ਨੁਕਸਾਨ ਹੋਣ ਵਾਲਾ।
ਲੇਕਿਨ ਦੇਖਿਆ ਜਾਵੇ ਆਮ ਆਦਮੀ ਪਾਰਟੀ ਸੀ, ਕੋਈ ਰਿਸ਼ਵਤ ਮੰਗ- ਅਹ ਮੰਗੇਗਾ ਤਾਂ ਉਹਦੀ ਕੰਪਲੇਂਟ ਕੀਤੀ ਜਾਂਦੀ ਹੈ। ਤੁਸੀਂ ਵਿਜੀਲੈਂਸ ਦੀ ਜਾਂਚ ਕਰਾਓਗੇ ਤੁਸੀਂ?
ਸਰ ਦੇਖੋ, ਮੈਂ ਹਾਈ ਕਮਾਂਡ ਨੂੰ ਇਹ ਦਰਖਾਸਤ ਕਰਨਾ ਚਾਹੁੰਦਾ ਹਾਂ ਕਿ ਅਸੀਂ ਜੁੜੇ ਸੀਗੇ ਆਮ ਆਦਮੀ ਪਾਰਟੀ ਦੇ ਇੱਕ ਕੇਜਰੀਵਾਲ ਜੀ ਦੀ ਸੋਚ ਨਾਲ। ਅਸੀਂ ਕੇਜਰੀਵਾਲ ਜੀ ਦੀ ਵਿਚਾਰਾਂ ਨਾਲ ਜੁੜੇ ਸੀਗੇ। ਜਦੋਂ ਉਹਨਾਂ ਦੇ ਵਿਚਾਰ ਸਾਨੂੰ ਅੱਛੇ ਲੱਗੇ, ਅਸੀਂ ਉਹਨਾਂ ਨਾਲ ਪਾਰਟੀ ਨਾਲ ਜੁੜੇ ਹਾਂ ਕਿ ਚਲੋ ਕੁਝ ਸੁਧਾਰ ਆਏਗਾ। ਮਗਰ ਅੱਜ ਨੂੰ ਪਾਰਟੀ ਵਿੱਚ ਸਾਨੂੰ ਜਿੰਜ ਲੱਗ ਰਿਹਾ ਕਿ ਜਿਹੋ ਜਿਹੇ ਇੱਥੇ ਐਮਐਲਏ, ਜਿਹੋ ਜਿਹੇ ਵਿਧਾਇਕ, ਜੋ ਕੁਝ ਸਾਰੇ ਸ਼ਹਿਰ 'ਚ ਸੁਣਨ ਚ ਆ ਰਿਹਾ ਕਿ ਉੱਥੇ ਵੀ ਪੈਸੇ ਦੀ ਡਿਮਾਂਡ ਕੀਤੀ ਗਈ, ਇੱਥੇ ਵੀ ਪੈਸੇ ਦੀ ਡਿਮਾਂਡ ਕੀਤੀ ਗਈ। ਇਹ ਤੇ ਅਸੀਂ ਖੁਦ ਸਾਡੇ ਨਾਲ ਹੀ ਇਹ ਚੀਜ਼ ਹੋ ਗਈ ਹੈ। ਇਹ ਮੈਂ ਹਾਈ ਕਮਾਂਡ ਨੂੰ ਦਰਖਾਸਤ ਕਰਨਾ ਚਾਹੁੰਦਾ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣੇ ਚਾਹੀਦੇ ਆ, ਕਿ ਇਹਨਾਂ ਨੂੰ ਬਰਖਾਸਤ ਕਰਕੇ ਇਹਨਾਂ ਨੂੰ ਐਮਐਲਏ ਇਹਨਾਂ ਦੀ ਸ਼ਿਪ ਕੈਂਸਲ ਕਰਨੀ ਚਾਹੀਦੀ ਹੈ, ਕਿ ਇਹੋ ਜਿਵੇਂ ਇਹ ਪਾਰਟੀ ਦਾ ਹੋਰ ਨੁਕਸਾਨ ਕਰਨਗੇ, ਆਉਣ ਵਾਲੇ ਇਲੈਕਸ਼ਨਸ ਵਿੱਚ ਪਾਰਟੀ ਦਾ ਬਹੁਤ ਜ਼ਿਆਦਾ ਨੁਕਸਾਨ ਕਰਨਗੇ।
ਗੌਰਵ ਜੀ, ਪੱਚੀ ਲੱਖ ਦੀ ਤੁਸੀਂ ਗੱਲ ਕੀਤੀ ਹੈ।
ਜੀ।
ਕੋਈ ਆਪਾਂ ਸਬੂਤ, ਇਸ ਰਿਕਾਰਡਿੰਗ, ਕੋਈ ਗੱਲਬਾਤ ਹੈਗੀ ਹੈ ਜੀ, ਜਿਹੜਾ ਤੁਸੀਂ ਕਹਿ ਰਹੇ ਹੋ ਪੱਚੀ ਲੱਖ ਰੁਪਏ ਉਹਨਾਂ ਨੇ ਮੰਗਿਆ ਜਾਂ?
ਸਰ, ਰਿਕਾਰਡਿੰਗ ਇਹਦੀ ਕੋਈ ਵੀ ਨਹੀਂ ਹੈ। ਜਦੋਂ ਵੀ ਇਹ ਗੱਲ ਹੋਈ, ਪਹਿਲੇ ਫੋਨ ਸਵਿਚ ਆਫ ਕਰਾ ਕੇ ਫਿਰ ਮੈਨੂੰ ਬਿਠਾ ਕੇ ਅਹ, ਗੱਲ ਕੀਤੀ ਗਈ ਹੈ ਰੂਮ ਦੇ ਵਿੱਚ ਕੀ ਹੈ, ਪੈਸੇ ਪੇ ਕਰਨੇ ਪੈਣਗੇ ਜੇ ਅਸੀਂ ਕੁਝ ਕਰਨਾ। ਚਲੋ ਜੋ ਤੁਸੀਂ ਕਰ ਸਕਦੇ ਹੋ ਦੱਸੋ ਕੀ ਕਰ ਸਕਦੇ ਹੋ। ਮੈਂ ਕਿਹਾ ਮੈਂ ਪੱਚੀ ਲੱਖ ਕੀ ਪੱਚੀ ਹਜ਼ਾਰ ਨਹੀਂ ਦੇਣਾ। ਤੇ ਇਹ ਰਿਕਾਰਡਡ ਗੱਲਾਂ ਨਹੀਂ ਹੁੰਦੀਆਂ, ਤਾਂ ਤੁਸੀਂ ਵੀ ਸਮਝਦੇ ਹੋ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੋਵੇ ਤੇ ਅਹ, ਸਾਨੂੰ ਇਹ ਵੀ ਨਹੀਂ ਸੀ ਕਿ ਅੰਦਾਜ਼ਾ ਕੀ ਹੈ, ਮੈਨੂੰ ਬੁਲਾ ਕੇ ਇਹ ਗੱਲ।
ਤੁਹਾਨੂੰ ਸਬੂਤ ਮੰਗਦੇ ਜੀ ਤੁਸੀਂ ਪੱਚੀ ਲੱਖ ਰੁਪਇਆ ਕਹਿਣ ਦੇ ਮੰਗਿਆ, ਕੀ ਸਬੂਤ ਆ, ਕੀ ਆਪਾਂ ਪੇਸ਼ ਕਰਦੇ ਆ ਉਦੋਂ?
ਜਸਬੀਰ ਦਾ ਆਪਾਂ ਰੋਲ ਕਿੱਦਾਂ ਅਦਾ ਕਰ ਸਕਦੇ ਹਾਂ? ਜਸਬੀਰ ਨੂੰ ਆਪਾਂ ਜਿਹੜਾ ਹੈ।
ਸੰਬੰਧਿਤ ਐਮਐਲਏ ਦਾ।
ਸਰ, ਜਸਬੀਰ ਅ, ਵਰੁਣ ਬਮਰਾ ਜੀ ਜਸਬੀਰ ਸਿੰਘ ਜੀ ਦਾ ਹੀ ਕੰਮ ਕਰਦੇ ਸਾਰਾ, ਉਹ ਤੇ ਸਾਰਿਆਂ ਨੂੰ ਪਤਾ ਹੀ ਹੈ ਇਸ ਚੀਜ਼ ਦਾ।
ਨਹੀਂ ਗੌਰਵ ਜੀ, ਮੈਂ ਮੇਰਾ ਸਵਾਲ ਇਹ ਹੈ ਕਿ ਕੋਈ
ਪਹਿਲੇ ਡਾਕਟਰ ਰਾਜਕੁਮਾਰ ਨਾਲ ਕੰਮ ਕਰਦੇ ਸੀਗੇ। ਆਨਲਾਈਨ ਤੋਂ ਕੋਈ ਪੇਮੈਂਟ ਨਹੀਂ, ਪੇਮੈਂਟ ਮੈਂ ਕਹਿ ਰਿਹਾ ਮੈਂ ਉਹਨਾਂ ਨੂੰ ਦਿੱਤੀ ਵੀ ਨਹੀਂ, ਪੇ ਵੀ ਨਹੀਂ ਕੀਤੀ, ਕਿਉਂਕਿ ਮੈਨੂੰ ਅਮਾਉਂਟ ਬਹੁਤ ਜ਼ਿਆਦਾ ਲੱਗੀ ਪਹਿਲੀ ਗੱਲ ਤੇ। ਦੂਸਰੀ ਗੱਲ ਇਹ ਹੈ ਕਿ ਮੈਂ ਅ, ਐਸੇ ਗੱਲ ਤੇ ਅੜਿਆ ਰਿਹਾ ਕਿ ਮੈਂ ਪਾਰਟੀ ਸੰਗਠਨ ਨਾਲ ਕੰਮ ਕੀਤਾ, ਮੈਂ ਪਾਰਟੀ ਸੰਗਠਨ ਦਾ ਹਿੱਸਾ, ਮੇਰੇ ਲਈ ਪਾਰਟੀ ਸਟੈਂਡ ਲਏਗੀ, ਪਾਰਟੀ ਮੈਨੂੰ ਟਿਕਟ ਦਵਾਏਗੀ। ਤੇ ਵਰਬਲੀ ਗੱਲ ਸੀਗੀ, ਵਰਬਲੀ ਅਸੀਂ ਜਵਾਬ ਦੇ ਕੇ ਉਹਨਾਂ ਨੂੰ ਵਾਪਸ ਆ ਗਏ ਸੀ ਕਿ ਨਹੀਂ ਜੀ, ਕੋਈ ਗੱਲ ਨਹੀਂ। ਮੈਂ ਫਿਰ ਉਹਨਾਂ ਦਾ ਜੋ ਜਵਾਬ ਸੀਗਾ ਕਿ ਫਿਰ ਸੰਗਠਨ ਹੀ ਤੈਨੂੰ ਟਿਕਟ ਦਵਾਏਗਾ, ਮੇਰੇ ਵੱਲੋਂ ਬਿਲਕੁਲ ਟਿਕਟ ਦੀ ਮਨਾਹੀ ਆ।
ਹੁਣ ਚੋਣਾਂ ਦੇ ਵਿੱਚ ਤੁਸੀਂ ਹਿੱਸਾ ਲਓਗੇ ਨਗਰ ਨਿਗਮ ਚੋਣਾਂ ਦੇ ਵਿੱਚ?
ਸਰ, ਨਗਰ ਨਿਗਮ ਚੋਣਾਂ ਦਾ ਮੈਂ ਪਾਰਟੀ ਖਿਲਾਫ ਨਹੀਂ ਜਾਵਾਂਗਾ, ਪਾਰਟੀ ਦਾ ਸਿਪਾਹੀ ਸੀ, ਪਾਰਟੀ ਦੇ ਨਾਲ ਸੀ, ਅੱਜ ਵੀ ਆ ਤੇ ਪਾਰਟੀ ਨਾਲ ਹੀ ਰਵਾਂਗਾ। ਬਸ ਪਾਰਟੀ ਤੋਂ ਇਹ ਦਰਖਾਸਤ ਹੈ ਕਿ ਅਹ, ਇਹਨਾਂ ਦੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਤੁਸੀਂ ਕਿਸੇ ਨੂੰ ਰਿਟਨ ਸ਼ਿਕਾਇਤ ਕੀਤੀ ਹੈ ਪਾਰਟੀ ਦੇ ਕਿਸੇ ਅਧਿਕਾਰੀ ਨੂੰ, ਮਨੀਸ਼ ਅਗਰਵਾਲ ਉਹਨਾਂ ਨੂੰ?
ਤੇ ਨਹੀਂ, ਫਿਲਹਾਲ ਨਹੀਂ ਕੀਤੀ। ਵੈਸੇ ਮਨੀਸ਼ ਅਗਰਵਾਲ ਜੀ ਨਾਲ ਮੇਰੀ ਫੋਨ ਤੇ ਗੱਲ ਹੋਈ ਹੈ, ਉਹਨਾਂ ਨੂੰ ਮੈਂ ਦੱਸ ਦਿੱਤਾ ਸੀ ਕਿ ਸਾਰਾ ਇਹ ਵਾਕਿਆ ਵਾ।
ਜਾਓਗੇ ਉਹਨਾਂ ਕੋਲ ਹੁਣ ਤੁਸੀਂ ਕੰਪਲੇਂਟ ਕਰਨ?
ਬਿਲਕੁਲ ਜਾਵਾਂਗੇ ਜੀ, ਬਿਲਕੁਲ ਜਾਵਾਂਗੇ, ਜਿੱਥੇ ਵੀ ਜਾਣਾ ਪਏਗਾ, ਪਾਰਟੀ ਹਾਈ ਕਮਾਂਡ ਤੱਕ ਵੀ ਜਾਵਾਂਗਾ ਮੈਂ।
ਇੱਕ- ਇੱਕ- ਤੁਹਾਡੇ ਕੋਲ ਜਿਹੜੀ ਆ ਜਿਹੜੀ ਸਾਰੀ ਗੱਲਬਾਤ ਹੋਈ ਆ, ਇਹ ਚੰਡੀਗੜ੍ਹ ਦੀ ਗੱਲ ਹੋਈ ਆ ਜੀ ਨਾਲ?
ਅਹ ਨਹੀਂ, ਇਹ ਚੰਡੀਗੜ੍ਹ ਨਹੀਂ, ਅੰਮ੍ਰਿਤਸਰ ਗੱਲ ਹੋਈ ਸੀ ਇੱਥੇ ਜਦੋਂ ਅਹ ਇੱਥੇ ਮੈਨੂੰ ਬੁਲਾਇਆ ਗਿਆ ਸੀਗਾ ਅੰਮ੍ਰਿਤਸਰ ਹੀ ਉਹਨਾਂ ਦੇ ਦਫ਼ਤਰ ਹੀ।
ਜਿਹੜੇ ਆ ਛੇ ਲੱਖ ਦੇ ਕਰੀਬ ਤੁਹਾਨੂੰ ਦਿੱਤੇ, ਤੁਸੀਂ ਦਿੱਤੇ ਆ ਅਕਾਊਂਟ ਚੋਂ, ਉਹ ਕਾਹਦੀ ਪੇਮੈਂਟ ਕੀਤੀ ਤੁਸੀਂ ਉਹਨਾਂ ਨੂੰ?
ਸਰ, ਉਹ ਮੰਗੇ ਡਿਮਾਂਡ ਕੀਤੀ ਗਈ ਸੀ, ਇਹ ਬੜੀਆਂ ਹੋਰ ਡਿਮਾਂਡ ਸੀਗੀਆਂ, ਉਹ ਆਉਣ ਵਾਲੇ ਟਾਈਮ 'ਚ ਮੈਂ ਹੋਰ ਬੜਾ ਕੁਝ ਖੋਲਾਂਗਾ।
ਇਹ ਕੋਈ ਪਾਰਟੀ ਫੰਡ ਹੈ ਜਾਂ
ਕਈ ਗਲੀਆਂ ਵਿੱਚ ਵੀ ਮੇਰੇ ਕੋਲ ਕੁਝ ਫੋਨ ਦੇ ਵਿੱਚ ਬਹੁਤ ਕੁਝ ਹੈ। ਕਈ ਗਲੀਆਂ ਇੱਥੇ ਸੱਤ ਨੰਬਰ ਗਲੀ ਬਣਦੀ ਪਈ ਸੀ, ਉੱਥੇ ਟਾਈਲ ਤੁਹਾਨੂੰ ਮੈਂ ਦਿਖਾ ਸਕਦਾ ਵਾਂ, ਮੇਰੇ ਮੈਂ ਸਾਰੀ ਰਿਕਾਰਡਿੰਗ ਹੈ ਮੇਰੇ ਕੋਲ। ਉਹ ਟਾਈਲ ਬਿਨਾਂ ਆਈਐਸਆਈ ਮਾਰਕੇ ਦੀਆਂ ਲੱਗ ਰਹੀਆਂ ਸੀ। ਜਦੋਂ ਮੈਂ ਮੌਕੇ ਤੇ ਪਹੁੰਚਿਆ ਤੇ ਉਦੋਂ ਮੈਨੂੰ ਇਹਨਾਂ ਵੱਲੋਂ ਫੋਰਸਫੁਲੀ ਕਿਹਾ ਗਿਆ ਕਿ ਤੂੰ ਗੌਰਵ ਉੱਥੋਂ ਵਾਪਸ ਆ ਜਾ। ਠੇਕੇਦਾਰ ਵੱਲੋਂ ਵੀ ਮੈਨੂੰ ਆਫਰ ਕੀਤੀ ਗਈ, ਗੌਰਵ ਤੂੰ ਅਹ, ਤੁਸੀਂ ਗੌਰਵ ਜੀ ਲੱਗਣ ਦਿਓ। ਮੈਂ ਕਿਹਾ ਨਹੀਂ ਹੈ, ਮੈਂ ਆਪਣੀ ਵਾਰਡ 'ਚ ਕੰਮ ਨਹੀਂ ਹੋਣ ਦੇਣਾ ਇਹੋ ਜਿਹਾ, ਮੈਂ ਗਲਤ ਮਟੀਰੀਅਲ ਯੂਜ਼ ਨਹੀਂ ਹੋਣ ਦੇਣਾ। ਤੁਸੀਂ ਸੱਤ ਨੰਬਰ ਗਲੀ ਲੋਹਾਰਕਾ ਰੋਡ ਤੇ ਜਾ ਕੇ ਲੋਕਾਂ ਨੂੰ ਰਣਜੀਤ ਵਿਹਾਰ 'ਚ ਕਨਫਰਮ ਕਰ ਸਕਦੇ ਹੋ ਕਿ ਉਹ ਟਾਈਲਾਂ ਦਾ ਕੀ ਇਸ਼ੂ ਸੀਗਾ। ਉਹ ਸਾਰੀ ਟਾਈਲ ਉਠਾ ਕੇ ਦੁਬਾਰਾ ਮੈਂ ਲਗਵਾਈ ਗਈ ਮੇਰੇ ਵੱਲੋਂ।
ਆਪ ਵਰਕਰਾਂ ਤੋਂ ਵਿਰੋਧ ਵੀ ਦੇਖਣ ਨੂੰ ਮਿਲਿਆ, ਕਹਿੰਦੇ ਟਿਕਟਾਂ ਦਿੱਤੀਆਂ ਗਈਆਂ, ਪੈਸੇ ਲੈਣ ਦੇ ਇਲਜ਼ਾਮ ਪਾਰਟੀ ਦਫ਼ਤਰ ਦੇ ਬਾਹਰ।
ਨਹੀਂ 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 ਦੇਖੋ, ਗੱਲ ਇਹ ਹੈ, ਜਦੋਂ ਉਤਸ਼ਾਹ ਇੰਨਾ ਜ਼ਿਆਦਾ ਵਰਕਰਾਂ ਦਾ, ਸਾਡੀਆਂ ਕਈ ਵਾਰਡਾਂ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਫਾਰਮ ਸੀਗੇ, ਇੱਕ ਵਾਰਡ ਦੇ ਵਿੱਚ ਤਾਂ ਚਾਲੀ ਫਾਰਮ ਸੀਗੇ, ਪੰਜ ਪੰਜ ਸੱਤ ਸੱਤ ਤੇ ਆਮ ਸੀਗੇ। ਸੋ ਪਾਰਟੀ ਨੇ ਜਿਹੜੀ ਸਕਰੀਨਿੰਗ ਕਮੇਟੀ ਬਣਾਈ ਸੀ, ਉਹਨੇ ਬੜੇ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਸਾਰੇ ਪੱਖ ਸੋਚ ਕੇ ਕੈਂਡੀਡੇਟਾਂ ਦੀ ਜਿਹੜੀ ਸਿਲੈਕਸ਼ਨ ਕੀਤੀ। ਉਹ ਜਿਹੜਾ ਬੰਦਾ ਲਾਜ਼ਮੀ ਰਹਿ ਜਾਂਦਾ, ਉਹਦੇ ਮਨ ਚ ਹੁੰਦਾ ਕਿ ਪਤਾ ਨਹੀਂ ਕੀ ਹੋਇਆ, ਪਰ ਇੰਨੇ ਵਧੀਆ ਢੰਗ ਦੇ ਨਾਲ ਪਾਰਟੀ ਨੇ ਟਿਕਟਾਂ ਦਿੱਤੀਆਂ, ਕਿਸੇ ਵੀ ਟਿਕਟ ਦੇ ਵਿੱਚ ਕੋਈ ਗੜਬੜ ਨਹੀਂ ਹੋਈ।
ਹਰ ਥਾਂ ਤੇ ਵਰਕਰ ਦਾ ਜਿਹੜਾ ਪਾਰਟੀ ਪ੍ਰਤੀ ਵਫਾਦਾਰੀ, ਉਹਨੇ ਜਿਹੜਾ ਕੰਮ ਕੀਤਾ, ਉਹਦੀ ਜਿਹੜੀ ਜਿੱਤਣ ਦੀ ਕਪੈਸਿਟੀ ਹੈ, ਉਹਨੂੰ ਮੁੱਖ ਰੱਖ ਕੇ ਜਿਹੜੀਆਂ ਟਿਕਟਾਂ ਦਿੱਤੀਆਂ। ਇਸ ਕਰਕੇ ਪ੍ਰੋਟੈਸਟ ਕੋਈ ਨਹੀਂ, ਸਾਡੇ ਵਰਕਰ ਹੈ। ਜੇ ਕੋਈ ਦੇ ਮਨ 'ਚ ਗੁੱਸਾ ਗਿਲਾ ਹੋਊਗਾ, ਕੋਈ ਨਹੀਂ ਦਿਹਾੜੀ ਹੁੰਦਾ, ਆਪਾਂ ਸਾਰਿਆਂ ਨੂੰ ਨਾਲ ਤੋਰਾਂਗੇ, ਸਾਰੇ ਨਾਲ ਤੋਰਨਗੇ, ਉਹ ਵੀ ਸਾਡੇ ਵਰਕਰ ਆ, ਸਾਡੇ ਭਰਾ ਨੇ, ਕੋਈ ਚੱਕਰ ਨਹੀਂ।
ਡਾਕਟਰ ਸਾਹਿਬ ਦੇ ਉਹਨਾਂ ਨੇ ਬਿਆਨ ਲਾਇਆ, ਅਗਰ ਗੌਰਵ ਅਗਰਵਾਲ ਨੇ ਬਿਆਨ ਕੀਤਾ ਹੈਗਾ ਕਿ ਇਹਨਾਂ ਨੇ ਇੱਕ ਸਬੂਤ ਵੀ ਪੇਸ਼ ਕੀਤੇ ਆ, ਜਿਵੇਂ ਕਿ ਇਹਨਾਂ ਨੇ ਕਿ ਬਾਹਰ ਵੀ ਘੁਮਾ ਕੇ ਲਿਆਇਆ, ਇਹਨਾਂ ਨੇ ਮੇਰੇ ਕੋਲ ਪੱਚੀ ਲੱਖ ਦੀ ਡਿਮਾਂਡ ਵੀ ਕੀਤੀ, ਉਹਨਾਂ ਨੂੰ ਸਬੂਤ ਵੀ ਪੇਸ਼ ਕੀਤੇ ਗਏ ਨੇ।
ਕਿੰਨੇ ਕਿੰਨੇ ਕਿਹਾ?
ਗੌਰਵ ਅਗਰਵਾਲ ਨੇ।
ਨਹੀਂ ਨਹੀਂ ਮੈਨੂੰ ਪਤਾ ਨਹੀਂ। ਜੇ ਉਹਨੇ ਕੋਈ ਏਦਾਂ ਦੀ ਗੱਲ ਹੋਈ, ਜੋ ਸਬੂਤ ਹੋਊਗਾ ਆਪਾਂ ਦੇਖਾਂਗੇ, ਪਰ ਏਦਾਂ ਦੀ ਕੋਈ ਗੱਲ ਨਹੀਂ, ਸਾਡੇ ਕੋਲ ਕੋਈ ਏਦਾਂ ਦੀ ਗੱਲ ਨਹੀਂ।
ਧਾਲੀਵਾਲ ਸਾਹਿਬ।